ਕੇਂਦਰ ਅਤੇ ਰਾਜ ਸਰਕਾਰ ਦੇ ਵੱਲੋਂ ਵਪਾਰੀਆਂ ਦੇ ਲਈ ਕੁਝ ਵੀ ਨਾ ਕਰਨ ਦੇ ਚਲਦੇ ਦੁਖੀ Ludhiana ਸਟੀਲ ਟਰੇਡਰਸ ਐਸੋਸੀਏਸ਼ਨ ਦੇ ਮੈਂਬਰਾਂ ਦੇ ਵੱਲੋਂ lok sabha ਚੋਣਾਂ ਦੇ ਵਿੱਚ ਨੋਟਾ ਦਾ ਬਟਨ ਦਬਾਉਣ ਦਾ ਫੈਸਲਾ ਕੀਤਾ ਗਿਆ ਹੈ। ਇੱਕ ਹੋਟਲ ਦੇ ਵਿੱਚ ਰੱਖੀ ਗਈ ਮੀਟਿੰਗ ਦੇ ਵਿੱਚ ਵਪਾਰੀਆਂ ਨੇ ਕਿਹਾ ਕਿ ਉਹ ਸਰਕਾਰ ਨੂੰ ਭਾਰੀ ਟੈਕਸ ਦਿੰਦੇ ਨੇ, ਪਰ ਫਿਰ ਵੀ ਸਰਕਾਰ ਉਹਨਾਂ ਨੂੰ ਕੋਈ ਸੁਵਿਧਾ ਨਹੀਂ ਦੇ ਰਹੀ, ਜਿਸ ਦੇ ਕਾਰਨ ਉਹਨਾਂ ਦਾ ਵਪਾਰ ਲਗਾਤਾਰ ਘਾਟੇ ਵਿੱਚ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਚੋਣਾਂ ਤੋਂ ਪਹਿਲਾਂ ਉਮੀਦਵਾਰ ਵਪਾਰੀਆਂ ਨੂੰ ਕਈ ਸਮੱਸਿਆਵਾਂ ਹੱਲ ਕਰਨ ਦੇ ਝੂਠੇ ਵਾਅਦੇ ਕਰਦੇ ਹਨ ਅਤੇ ਉਹਨਾਂ ਤੋਂ ਨੋਟ ਤੇ ਵੋਟ ਲੈ ਜਾਂਦੇ ਹਨ, ਪਰ ਇਸ ਵਾਰ ਨਾ ਤਾਂ ਵਪਾਰੀ ਉਹਨਾਂ ਨੂੰ ਨੋਟ ਦੇਣਗੇ ਅਤੇ ਨਾ ਹੀ ਉਹਨਾਂ ਨੂੰ ਵੋਟ ਪਾਈ ਜਾਵੇਗੀ। ਉਹਨਾਂ ਦਾ ਕਹਿਣਾ ਸੀ ਕਿ ਨੋਟਾ ਦਾ ਬਟਨ ਦਬਾ ਕੇ ਸਰਕਾਰ ਦਾ ਵਿਰੋਧ ਕਰਨਗੇ।
ਅਸੀਂ ਸਾਰੇ ਟਰੇਡਰ ਭਰਾ ਇੰਨੇ ਦੁਖੀ ਆ। ਅਸੀਂ ਸਾਰੇ ਹਿੰਦੁਸਤਾਨ ਦੇ ਟਰੇਡਰ ਤੇ ਵਪਾਰੀਆਂ ਨੂੰ ਇੱਕੋ ਅਪੀਲ ਕਰਾਂਗੇ, ਤੁਸੀਂ ਨੋਟਾ ਦਾ ਬਟਨ ਦੱਬੋ। ਜਿਹੜਾ ਆਂਦਾ ਵਪਾਰੀਆਂ ਕੋਲ ਫੰਡ ਵੀ ਲੈ ਕੇ ਚੱਲ ਜਾਂਦਾ, ਕੋਈ ਵਪਾਰੀ ਦੀ ਸਾਰ ਨਹੀਂ ਲੈਂਦਾ, ਕੋਈ ਵਪਾਰੀ ਦੀ ਪੁੱਛ ਨਹੀਂ ਗਿੱਛ ਕਰਦਾ। ਸਾਰੀ ਸੜਕਾਂ ਟੁੱਟੀਆਂ ਹੋਈਆਂ ਨੇ ਔਰ ਜਗ੍ਹਾ ਜਗ੍ਹਾ ਪਾਣੀ, ਕੋਈ ਕਾਨੂੰਨ ਇੰਨੇ ਮਾੜੇ ਆ, ਵਪਾਰੀਆਂ ਦੇ ਪੈਸੇ ਮਰ ਜਾਣ, ਦੱਬ ਜਾਣ, ਕੋਈ ਵਪਾਰੀ ਦੇ ਨਾਲ ਨਹੀਂ ਖੜਦਾ। ਅੱਜ ਵਪਾਰੀ ਇੰਨਾ ਕ੍ਰਾਈਸਿਸ ਵਿੱਚ ਹੈ, ਕੁਛ ਵੀ ਵਪਾਰੀ ਨੂੰ ਕੋਈ ਖਤਮ ਹੁੰਦਾ ਉਹਦੀ ਕੋਈ ਸਾਰ ਨਹੀਂ ਲਈ ਜਾਂਦੀ। ਅੱਜ ਕਿੰਨੇ ਵਪਾਰੀ ਹਾਈਪਰ ਟੈਨਸ਼ਨ ਦੇ, ਬੀਪੀ ਦੇ, ਸ਼ੂਗਰ ਦੇ ਮਰੀਜ਼ ਹੋ ਗਏ ਸਿਰਫ ਟੈਨਸ਼ਨਾਂ ਕਰਕੇ। ਜਿਹੜੀ ਕੇਂਦਰ ਦੀ ਕੋਈ ਸਰਕਾਰ ਆਂਦੀ ਹੈ, ਟੈਕਸ ਅਸੀਂ ਹਰ ਤਰ੍ਹਾਂ ਦੇ ਟੈਕਸ ਦਿੰਦੇ ਸਰਕਾਰ ਨੂੰ, ਤੀਹ ਪਰਸੈਂਟ ਇਨਕਮ ਟੈਕਸ ਦਿੰਦੇ ਆ, ਅਠਾਰਾਂ ਪਰਸੈਂਟ ਜੀ ਐਸ ਟੀ ਦਿੰਦੇ ਆ। ਦੱਸੋ ਸਰਕਾਰ ਵੱਲੋਂ ਸਾਨੂੰ ਕੀ ਫੈਸਿਲਿਟੀਆਂ? ਮੈਂ ਪੂਰੇ ਹਿੰਦੁਸਤਾਨ ਦੇ ਆਪਣੇ ਵਪਾਰੀਆਂ ਭਰਾਵਾਂ ਨੂੰ, ਟਰੇਡਰਾਂ ਨੂੰ ਅਪੀਲ ਕਰਦਾ, ਜਿਹੜੇ ਭ੍ਰਸ਼ਟ ਲੀਡਰ ਆ ਉਹਨਾਂ ਦਾ ਬਹਿਸ਼ਕਾਰ ਕਰੋ। ਕੋਈ ਲੋੜ ਨਹੀਂ ਉਹਨਾਂ ਨੂੰ ਵੋਟ ਪਾਉਣ ਦੀ, ਉਹਨਾਂ ਨੂੰ ਅਸੀਂ ਕੋਈ ਲੋੜ ਨਹੀਂ ਉਹਨਾਂ ਨੂੰ ਫੰਡ ਦੇਣ ਦੀ। ਜਿੰਨੀ ਦੇਰ ਆ ਤੁਹਾਡੀ ਸੁਣਵਾਈ ਨਹੀਂ ਕਰਦੇ, ਤੁਹਾਡੇ ਹੱਕ 'ਚ ਨਹੀਂ ਖੜਦੇ, ਉਨੀ ਦੇਰ ਉਸ ਬੰਦੇ ਦਾ ਸਾਥ ਦਿਓ, ਸੱਚੇ ਬੰਦੇ ਦਾ ਸਾਥ ਦਿਓ। ਆਹ ਨਾ ਦੇਖੋ ਵੀ ਆ ਫਲਾਣੀ ਪਾਰਟੀ ਦਾ, ਆਹ ਪਾਰਟੀ ਦਾ। ਭਾਜੀ, ਕੋਈ ਵੀ ਸਰਕਾਰ, ਚਾਹੇ ਕੇਂਦਰ ਸਰਕਾਰ ਚਾਹੇ ਸੂਬਾ ਸਰਕਾਰ, ਅੱਜ ਤੱਕ ਇੰਡਸਟਰੀ ਦੀ ਕਿਸੇ ਨੇ ਸਾਰ ਨਹੀਂ ਲਈ। ਅੱਜ ਇੰਨਾ ਬੁਰਾ ਹਾਲ ਹੈ। ਠੀਕ ਆ, ਜਦੋਂ ਬਰਸਾਤ ਆਉਂਦੀ ਆ ਉਦੋਂ ਸਾਰੇ ਨਿਕਲ ਆਉਂਦੇ ਆ, ਆ ਸਾਨੂੰ ਨੋਟ ਵੀ ਦੇ ਦਿਓ, ਆ ਸਾਨੂੰ ਵੋਟ ਵੀ ਦੇ ਦਿਓ, ਮਗਰ ਵੋਟਾਂ ਲੈਣ ਤੋਂ ਬਾਅਦ, ਨੋਟ ਲੈਣ ਤੋਂ, ਅੱਜ ਮੇਰੇ ਨਾਲ ਪੈਦਲ ਮਾਰਚ ਕਰਨ ਜਿਹੜਾ ਵੀ ਇਸ lok sabha 'ਚ ਕੋਈ ਵੀ ਲੀਡਰ ਖੜਾ, ਦੱਸੋ ਸ਼ਹਿਰ ਦੀ ਕਿਹੜੀ ਸੜਕ ਠੀਕ ਹੈ, ਕਿਹੜਾ ਕਿਹੜੀ ਜਗ੍ਹਾ ਸਟਰੀਟ ਲਾਈਟ ਠੀਕ ਹੈ, ਕਿੰਨਾ ਕ੍ਰਾਈਮ ਵੱਧ ਗਿਆ, ਕਿੰਨਾ ਕਿੰਨਾ ਭ੍ਰਸ਼ਟਾਚਾਰ ਵੱਧ ਗਿਆ। ਦੱਸੋ ਅੱਜ ਵਪਾਰ ਕਿਹੜੀ ਦਹਿਲੀਜ਼ ਤੇ ਖੜਾ, ਕੀ ਫੈਸਿਲਿਟੀਆਂ ਕੀ ਅੱਜ ਤੱਕ ਸਰਕਾਰ ਨੇ ਵਪਾਰੀਆਂ ਲਈ ਕੀਤਾ?
Ludhiana ਤੋਂ ਕੁਲਬੀਰ ਰਾਹੀ ਦੀ ਸਪੈਸ਼ਲ ਰਿਪੋਰਟ ਦੇ ਨਾਲ ਬਿਊਰੋ ਰਿਪੋਰਟ ਦਾ TV N R I.